ਭਾਰਤ ਅਤੇ ਆਸਟ੍ਰੇਲੀਆ ਦਰਮਿਆਨ ਸਿਡਨੀ ਦੇ ਵਿੱਚ 4 ਟੈਸਟ ਮੈਚਾਂ ਦੀ ਸੀਰੀਜ਼ ਦਾ ਤੀਸਰਾ ਮੈਚ ਖੇਡਿਆ ਜਾ ਰਿਹਾ ਤੇ ਤੀਸਰੇ ਮੈਚ ਦੇ ਚੌਥੇ ਦਿਨ ਦੀ ਸਮਾਪਤੀ ਹੋ ਗਈ ਹੈ। ਭਾਰਤ ਨੇ ਦਿਨ ਦੀ ਸਮਾਪਤੀ ਤੱਕ 98 ਰਨ ਬਣਾ ਲਏ ਨੇ, ਜਦਕਿ 2 ਵਿਕਟਾਂ ਗਵਾ ਦਿੱਤੀਆਂ ਨੇ। ਭਾਰਤੀ ਟੀਮ ਅਜੇ ਵੀ ਆਸਟ੍ਰੇਲੀਆ ਦੇ ਸਕੋਰ ਤੋਂ 309 ਰਨ ਪਿੱਛੇ ਹੈ। ਆਸਟ੍ਰੇਲੀਆ ਨੇ ਭਾਰਤ ਸਾਹਮਣੇ 407 ਰਨ ਦਾ ਵੱਡਾ ਟਾਰਗੇਟ ਰੱਖਿਆ ਹੋਇਆ। ਇਸ ਮੈਚ ਦੇ ਸ਼ੁਰੂਆਤ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਵੱਲੋਂ 338 ਰਨ ਪਹਿਲੀ ਪਾਰੀ ਦੇ ਵਿੱਚ ਬਣਾਏ ਗਏ ਸੀ ਤੇ ਭਾਰਤੀ ਟੀਮ ਪਹਿਲੀ ਪਾਰੀ ਦੇ ਵਿੱਚ 244 ਰਨ ਹੀ ਬਣਾ ਸਕੀ ਸੀ, ਜਿਸ ਤੋਂ ਬਾਅਦ 94 ਰਨ ਦੀ ਲੀਡ ਆਸਟ੍ਰੇਲੀਆ ਨੂੰ ਮਿਲੀ ਸੀ। ਉਸ ਤੋਂ ਬਾਅਦ ਆਸਟ੍ਰੇਲੀਆ ਨੇ ਦੂਜੀ ਪਾਰੀ ਦੇ ਵਿੱਚ 312 ਰਨ ਬਣਾ ਕੇ ਪਾਰੀ ਨੂੰ ਡਿਕਲੇਅਰ ਕਰ ਦਿੱਤਾ ਸੀ ਤੇ 407 ਰਨ ਦਾ ਟਾਰਗੇਟ ਆਸਟ੍ਰੇਲੀਆ ਨੇ ਭਾਰਤ ਸਾਹਮਣੇ ਰੱਖਿਆ ਹੋਇਆ। ਤੇ ਅੱਜ ਦੋਵੇਂ ਸਲਾਮੀ ਬੱਲੇਬਾਜ਼ਾਂ ਦੇ ਵੱਲੋਂ ਭਾਰਤ ਦਿਆਂ ਨੇ ਚੰਗੀ ਸ਼ੁਰੂਆਤ ਕੀਤੀ ਸੀ, ਪਰ ਦੋਵੇਂ ਹੀ ਸਲਾਮੀ ਬੱਲੇਬਾਜ਼ ਆਊਟ ਹੋ ਕੇ ਪਵੇਲੀਅਨ ਪਰਤ ਚੁੱਕੇ ਨੇ। rohit sharma ਨੇ ਅਤੇ shubman gill ਦੇ ਵਿਚਕਾਰ 71 ਰਨ ਦੀ ਸਾਂਝੇਦਾਰੀ ਹੋਈ, ਜਿਸ ਦੇ ਵਿੱਚ rohit sharma ਦੇ ਵੱਲੋਂ ਅਰਧ ਸੈਂਕੜਾ ਜੜਿਆ ਗਿਆ। ਹੁਣ ਇੱਕ ਦਿਨ ਬਾਕੀ ਹੈ ਤੇ ਭਾਰਤ ਨੂੰ ਜਿੱਤ ਦੇ ਲਈ 309 ਰਨ ਦੀ ਲੋੜ ਹੈ, ਜਦਕਿ ਆਸਟ੍ਰੇਲੀਆ ਦੀ ਟੀਮ ਨੂੰ ਜਿੱਤ ਦੇ ਲਈ 8 ਵਿਕਟਾਂ ਦੀ ਲੋੜ ਹੈ। ਇਹ 4 ਟੈਸਟ ਮੈਚਾਂ ਦੀ ਸੀਰੀਜ਼ ਹੈ ਤੇ 1-1 ਦੇ ਨਾਲ ਬਰਾਬਰੀ ਤੇ ਹੈ।
ABP Sanjha, ਜੋਸ਼, ਜਜ਼ਬਾ, ਜਨੂੰਨ।